ਇੱਕ ਸਮੁੰਦਰ ਦੀ ਬੀਚ ਦੇ ਉੱਪਰ ਦੋ ਲਾਸ਼ਾਂ ਜਲ ਰਹੀਆਂ ਸੀ। ਕੁਝ ਲੋਕ ਸਵੇਰ ਦੇ ਸਮੇਂ ਸੈਰ ਵਗੈਰਾ ਕਰਨ ਦੇ ਲਈ ਉਧਰ ਆਉਂਦੇ ਨੇ ਤਾਂ ਦੂਰ ਤੋਂ ਉਹਨਾਂ ਨੂੰ ਇਹ ਮੱਚਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਪਹਿਲਾਂ ਉਹਨਾਂ ਨੂੰ ਕੁਝ ਹੋਰ ਲੱਗਿਆ ਕਿ ਜਿਵੇਂ ਲੱਕੜੀਆਂ ਵਗੈਰਾ ਮੱਚ ਰਹੀਆਂ ਹੋਣ, ਪਰ ਜਦੋਂ ਹੀ ਉਹ ਲੋਕ ਇਸ ਦੇ ਨਜ਼ਦੀਕ ਪਹੁੰਚਦੇ ਨੇ ਤੇ ਥੋੜੇ ਜਿਹੇ ਗੌਰ ਨਾਲ ਦੇਖਿਆ ਤਾਂ ਪਤਾ ਲੱਗਦਾ ਕਿ ਇੱਕੋ ਜਗ੍ਹਾ ਦੇ ਉੱਤੇ ਦੋ ਬਾਡੀਜ਼ ਨੂੰ ਮਚਾਇਆ ਜਾ ਰਿਹਾ ਸੀ। ਲੋਕਾਂ ਵੱਲੋਂ ਤੁਰੰਤ ਹੀ ਪੁਲਿਸ ਨੂੰ ਕਾਲ ਕਰ ਦਿੱਤੀ ਜਾਂਦੀ ਹੈ। ਪੁਲਿਸ ਆਉਂਦੀ ਹੈ ਤਾਂ ਛਾਣਬੀਣ ਸ਼ੁਰੂ ਕਰਦੀ ਹੈ, ਪਰ ਉਹਨਾਂ ਦੇ ਆਸ-ਪਾਸ ਪੁਲਿਸ ਨੂੰ ਕੁਝ ਵੀ ਨਹੀਂ ਮਿਲਦਾ। ਤਾਂ ਕਿ ਉਹਨਾਂ ਦੀ ਪਹਿਚਾਣ ਕੀਤੀ ਜਾ ਸਕੇ, ਇਸ ਦੇ ਲਈ ਵੀ ਉਹਨਾਂ ਦੇ ਵਿੱਚੋਂ ਕੁਝ ਵੀ ਬਾਕੀ ਨਹੀਂ ਸੀ ਬਚਿਆ। ਪਰ ਇੰਨਾ ਕਨਫਰਮ ਹੋ ਚੁੱਕਿਆ ਸੀ ਕਿ ਇਹ ਦੋਨੋਂ ਔਰਤਾਂ ਨੇ। ਫਿਰ ਪੁਲਿਸ ਵੱਲੋਂ ਦੋਨਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਤੇ ਪੁਲਿਸ ਵੱਲੋਂ ਇਸੇ ਬੀਚ ਦੇ ਆਸ-ਪਾਸ ਦੇ ਇਲਾਕੇ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਇਸੇ ਬੀਚ ਉੱਪਰੋਂ ਇਹਨਾਂ ਲਾਸ਼ਾਂ ਦੇ ਨਜ਼ਦੀਕ ਤੋਂ ਪੁਲਿਸ ਨੂੰ ਇੱਕ ਕੰਨ ਦੀ ਬਾਲੀ ਮਿਲਦੀ ਆ, ਜਿਸ ਤੇ ਲਿਖਿਆ ਸੀ SJP ਤੇ KDM। ਪਰ ਪੁਲਿਸ ਨੂੰ ਹੋਰ ਕੁਝ ਵੀ ਨਹੀਂ ਮਿਲਦਾ ਤਾਂ ਪੁਲਿਸ ਨੂੰ ਵੀ ਸਮਝ ਨਹੀਂ ਸੀ ਆ ਰਹੀ ਕਿ ਆਖਰਕਾਰ ਸ਼ੁਰੂਆਤ ਕਿੱਥੋਂ ਕੀਤੀ ਜਾਵੇ ਇਹ ਸਮਝਣ ਦੀ ਕਿ ਆਖਰਕਾਰ ਇਹ ਹੈ ਕੌਣ, ਇਸ ਦੀ ਇਨਵੈਸਟੀਗੇਸ਼ਨ ਕਿੱਥੋਂ ਕੀਤੀ ਜਾਵੇ, ਕਿਉਂਕਿ ਕੋਈ ਸਬੂਤ ਹੀ ਨਹੀਂ ਸੀ ਕਿ ਇਹ ਹੈ ਕੌਣ। ਤਾਂ ਫਿਰ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਉਸ ਵਾਲੀ ਨੂੰ ਅਲੱਗ-ਅਲੱਗ ਜੁਐਲਰਸ ਸ਼ਾਪ ਦੇ ਉੱਤੇ ਲਿਜਾਇਆ ਜਾਂਦਾ, ਪਰ ਕੋਈ ਵੀ ਉਸ ਨੂੰ ਪਛਾਣਦਾ ਨਹੀਂ। ਜਦੋਂ ਕੋਈ ਹੋਰ ਰਾਹ ਮੌਜੂਦ ਹੀ ਨਹੀਂ ਤਾਂ ਪੁਲਿਸ ਵੱਲੋਂ ਇਹਨਾਂ ਦੇ ਪੋਸਟਰਸ ਬਣਵਾਏ ਜਾਂਦੇ ਨੇ, ਜਿਸ ਦੇ ਵਿੱਚ ਉਸ ਬਾਲੀ ਦੀ ਤਸਵੀਰ, ਉਹਨਾਂ ਔਰਤਾਂ ਦੇ ਬਾਰੇ ਵਿੱਚ ਜੋ ਵੀ ਪਤਾ ਸੀ ਲਿਖਿਆ ਜਾਂਦਾ ਤੇ ਕਿਹਾ ਜਾਂਦਾ ਕਿ ਜੇ ਕੋਈ ਇਸ ਤਰ੍ਹਾਂ ਦੀਆਂ ਔਰਤਾਂ ਪਿਛਲੇ 2 ਦਿਨ ਤੋਂ ਗਾਇਬ ਹੋਈਆਂ ਹੋਣ ਤਾਂ ਜ਼ਰੂਰ ਦੱਸੋ। ਤੇ ਇਸ ਤੋਂ ਬਾਅਦ ਪੋਸਟਰਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਕੀਤਾ ਜਾਂਦਾ, ਪਰ 2 ਦਿਨ ਤੱਕ ਕੋਈ ਵੀ ਰਿਸਪੌਂਸ ਨਹੀਂ ਆਉਂਦਾ। ਫਿਰ ਇੱਕ ਆਦਮੀ ਪੁਲਿਸ ਸਟੇਸ਼ਨ ਦੇ ਵਿੱਚ ਆਉਂਦਾ ਤੇ ਕਹਿੰਦਾ ਕਿ ਸਰ, ਮੇਰੀ ਭੈਣ ਤੇ ਭਾਣਜੀ ਕਰੀਬ-ਕਰੀਬ 2 ਦਿਨ ਤੋਂ ਗਾਇਬ ਨੇ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਕਿ ਉਹ ਗਈਆਂ ਕਿੱਥੇ। ਤਾਂ ਪੁਲਿਸ ਵੱਲੋਂ ਸੋਚਿਆ ਜਾਂਦਾ ਕਿ ਇਹ ਆਦਮੀ ਇੱਕ ਮਾਂ ਤੇ ਬੇਟੀ ਦੀ ਗੱਲ ਕਰ ਰਿਹਾ, ਤਾਂ ਸ਼ਾਇਦ ਬੀਚ ਤੇ ਮਿਲੀਆਂ ਦੋਨੋਂ ਬੋਡੀਜ਼ ਉਹਨਾਂ ਦੀਆਂ ਹੀ ਹੋਣ, ਪਰ ਪੁਲਿਸ ਵਾਲੇ ਕਨਫਰਮ ਨਹੀਂ ਸੀ। ਤਾਂ ਸਭ ਤੋਂ ਪਹਿਲਾਂ ਪੁਲਿਸ ਉਸ ਆਦਮੀ ਨਾਲ ਉਸ ਦੀ ਭੈਣ ਦੇ ਘਰ ਜਾਂਦੀ ਹੈ, ਜਿੱਥੇ ਉਹ ਰਹਿੰਦੀਆਂ ਸੀ। ਜਦੋਂ ਪੁਲਿਸ ਪਤਾ ਕਰਦੀ ਹੈ ਤਾਂ ਪਤਾ ਲੱਗਦਾ ਉਸ ਘਰ ਦੇ ਵਿੱਚ ਰਹਿਣ ਵਾਲੀ ਇੱਕ ਔਰਤ ਦਾ ਨਾਂ ਸੀ ਰਮਾ ਡੇ, ਜੋ ਕਿ 40 ਤੋਂ 45 ਸਾਲ ਦੀ ਸੀ, ਤੇ ਉਸ ਦੀ ਬੇਟੀ ਰੀਆ ਡੇ, ਜਿਸ ਦੀ ਉਮਰ 19 ਤੋਂ 20 ਸਾਲ ਦੀ ਸੀ। ਰਮਾ ਡੇ ਦਾ ਵਿਆਹ ਮੁੰਬਈ ਦੇ ਵਿੱਚ ਹੋਇਆ ਸੀ, ਪਰ ਉਸ ਦਾ ਡਾਈਵੋਰਸ ਹੋ ਚੁੱਕਿਆ ਸੀ ਤੇ ਫਿਰ ਉਹ ਕੋਲਕਾਤਾ ਦੇ ਵਿੱਚ ਰਹਿਣ ਦੇ ਲਈ ਆ ਗਈ ਸੀ, ਜਿੱਥੇ ਹੁਣ ਉਹ ਆਪਦੀ ਬੇਟੀ ਦੇ ਨਾਲ ਰਹਿ ਰਹੀ ਸੀ। ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਂ ਤੇ ਬੇਟੀ ਦੋਨਾਂ ਦੇ ਹੀ ਮੋਬਾਈਲ ਫੋਨਸ ਦੇ ਨੰਬਰ ਦੀ CDR ਕਢਵਾਈ ਜਾਂਦੀ ਹੈ, ਜਿਸ ਤੋਂ ਪਤਾ ਲੱਗਦਾ ਕਿ ਮਾਂ ਤੇ ਬੇਟੀ ਦੋਨੋਂ ਹੀ ਇੱਕੋ ਆਦਮੀ ਨੂੰ ਪਿਆਰ ਕਰਦੀਆਂ ਸੀ, ਕਿਉਂਕਿ ਬਹੁਤ ਲੰਮੀਆਂ ਚੌੜੀਆਂ ਗੱਲਾਂ ਉਸ ਇੱਕੋ ਆਦਮੀ ਦੇ ਨਾਲ ਉਹਨਾਂ ਦੀਆਂ ਲਗਾਤਾਰ ਹੋ ਰਹੀਆਂ ਸੀ, ਉਹ ਵੀ ਕਾਫੀ ਸਮੇਂ ਤੋਂ। ਤੇ ਇਸ ਬੰਦੇ ਦਾ ਨਾਮ ਸੀ ਸਦਾਮ ਹੁਸੈਨ। ਤੇ ਫਿਰ ਪੁਲਿਸ ਵੱਲੋਂ ਉਸ ਬੰਦੇ ਦੇ ਨੰਬਰ ਨੂੰ ਟਰੇਸ ਕੀਤਾ ਜਾਂਦਾ ਤੇ ਸਦਾਮ ਹੁਸੈਨ ਨੂੰ ਪੁਲਿਸ ਵੱਲੋਂ ਚੱਕ ਲਿਆ ਜਾਂਦਾ ਤੇ ਫਿਰ ਉਸ ਦੀ ਕਾਲ ਡਿਟੇਲ, ਮਾਂ ਬੇਟੀ ਦੇ ਨਾਲ ਉਸ ਦੀਆਂ ਤਸਵੀਰਾਂ ਵਗੈਰਾ ਉਸ ਨੂੰ ਦਿਖਾਈਆਂ ਜਾਂਦੀਆਂ ਨੇ। ਤੇ ਫਿਰ ਸਦਾਮ ਹੁਸੈਨ ਦੇ ਦੁਆਰਾ ਇੱਕ ਸਟੋਰੀ ਸੁਣਾਈ ਜਾਂਦੀ ਹੈ ਕਿ ਦਰਅਸਲ ਮੈਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹਾਂ। ਰਮਾ ਜੋ ਰੀਆ ਦੀ ਮਾਂ ਸੀ, ਉਹ ਵੀ ਕਾਫੀ ਜ਼ਿਆਦਾ ਐਕਟਿਵ ਸੀ ਤੇ ਇਸੇ ਦੇ ਚੱਲਦਿਆਂ ਅਸੀਂ ਕਾਫੀ ਨਜ਼ਦੀਕ ਵੀ ਰਹਿੰਦੇ ਸੀ। ਸਾਡੀ ਲੋਕੇਸ਼ਨ ਘਰਾਂ ਦੀ ਵੀ ਕਾਫੀ ਇੱਕ ਦੂਜੇ ਦੇ ਨਜ਼ਦੀਕ ਸੀ। ਸੋ ਸਾਡੇ ਵਿੱਚ ਹੌਲੀ ਹੌਲੀ ਦੋਸਤੀ ਹੋ ਗਈ ਤੇ ਇਸੇ ਤਰ੍ਹਾਂ ਰਮਾ ਦੀ ਬੇਟੀ ਰੀਆ ਡੇ ਨਾਲ ਵੀ ਮੇਰੀ ਦੋਸਤੀ ਹੋ ਗਈ ਤੇ ਉਹ ਹੌਲੀ ਹੌਲੀ ਮੈਨੂੰ ਪਸੰਦ ਵੀ ਕਰਨ ਲੱਗ ਗਈ। ਤੇ ਇਸੇ ਦੇ ਚੱਲਦਿਆਂ ਦੋਨਾਂ ਦੇ ਵਿੱਚ ਆਪਸ ਵਿੱਚ ਪਿਆਰ ਹੁੰਦਾ ਤੇ ਇਹਨਾਂ ਦੋਨਾਂ ਦੇ ਵੱਲੋਂ, ਸਦਾਮ ਦੇ ਵੱਲੋਂ ਤੇ ਰੀਆ ਦੇ ਵੱਲੋਂ ਲਿਵ ਇਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ। ਪਰ ਇਸੇ ਦੌਰਾਨ ਹੀ ਰੀਆ ਸਦਾਮ ਨੂੰ ਬਲੈਕਮੇਲ ਕਰਨ ਲੱਗ ਗਈ। ਉਹ ਬਾਰ-ਬਾਰ ਉਸ ਨੂੰ ਵਿਆਹ ਦੇ ਲਈ ਕਹਿੰਦੀ ਸੀ ਤੇ ਨਾਲ ਹੀ ਉਸ ਨੂੰ ਇਹ ਵੀ ਕਹਿੰਦੀ ਸੀ ਕਿ ਤੇਰਾ ਤਾਂ ਕਿਤੇ ਹੋਰ ਵਿਆਹ ਹੋਇਆ ਵਿਆ। ਤਾਂ ਇਸੇ ਤੋਂ ਬਾਅਦ ਸਦਾਮ ਵੱਲੋਂ ਆਪਦੇ ਇੱਕ ਦੋਸਤ ਮਨਜੂਰ ਨਾਲ ਮਿਲ ਕੇ ਪਲਾਨ ਬਣਾਇਆ ਜਾਂਦਾ। ਉਹ ਇਹਨਾਂ ਦੇ ਘਰ ਜਾਂਦੇ ਨੇ, ਦਾਰੂ ਪਾਰਟੀ ਕਰਦੇ ਨੇ ਤੇ ਬਾਹਰੋਂ ਚੌਮਿਨ ਆਰਡਰ ਕਰਦੇ ਨੇ, ਜਿਸ ਦੇ ਵਿੱਚ ਨਸ਼ੀਲੀ ਦਵਾਈ ਮਿਲਾਈ ਜਾਂਦੀ ਹੈ ਤੇ ਜਦੋਂ ਉਹ ਬੇਹੋਸ਼ ਹੋ ਗਈਆਂ ਤਾਂ ਦੋਨਾਂ ਨੂੰ ਕੰਬਲ ਦੇ ਵਿੱਚ ਲਪੇਟਿਆ ਜਾਂਦਾ ਤੇ ਫਿਰ ਗੱਡੀ ਦੇ ਵਿੱਚ ਰੱਖਿਆ ਜਾਂਦਾ ਤੇ ਗੱਡੀ ਇੱਕ ਬੀਚ ਦੇ ਉੱਪਰ ਲੈ ਕੇ ਜਾਂਦੇ ਨੇ, ਜਿੱਥੇ ਦੂਰ ਦੂਰ ਤੱਕ ਕੋਈ ਵੀ ਨਹੀਂ ਸੀ। ਅੱਧੀ ਰਾਤ ਤੋਂ ਬਾਅਦ ਦਾ ਸਮਾਂ ਸੀ। ਇਹਨਾਂ ਵੱਲੋਂ ਬੀਚ ਦੇ ਉੱਪਰ ਹੀ ਖੁਦਾਈ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤਾਂ ਕਿ ਇਹਨਾਂ ਨੂੰ ਉੱਥੇ ਹੀ ਦੱਬਿਆ ਜਾ ਸਕੇ। ਪਰ ਇੰਨੇ ਦੇ ਵਿੱਚ ਸਵੇਰ ਹੋ ਚੁੱਕੀ ਸੀ ਤਾਂ ਇਹ ਡਰ ਗਏ ਕਿ ਹੁਣ ਤਾਂ ਸਵੇਰ ਹੋ ਚੁੱਕੀ ਹੈ ਤੇ ਲੋਕ ਵੀ ਬੀਚ ਦੇ ਉੱਤੇ ਆਉਣਾ ਸ਼ੁਰੂ ਕਰ ਦੇਣਗੇ ਤੇ ਸਾਨੂੰ ਟਾਈਮ ਵੀ ਹੋਰ ਕਾਫੀ ਲੱਗ ਜੂ ਖੁਦਾਈ ਕਰਦਿਆਂ ਕਰਦਿਆਂ। ਤਾਂ ਫਿਰ ਜਲਦਬਾਜ਼ੀ ਦੇ ਵਿੱਚ ਦੋਨਾਂ ਵੱਲੋਂ ਮਾਂ ਤੇ ਬੇਟੀ ਨੂੰ ਕੰਬਲ ਦੇ ਵਿੱਚੋਂ ਕੱਢਿਆ ਜਾਂਦਾ। ਜਦੋਂ ਉਹਨਾਂ ਵੱਲੋਂ ਕੰਬਲ ਦੇ ਵਿੱਚੋਂ ਦੋਨਾਂ ਨੂੰ ਕੱਢਿਆ ਜਾਂਦਾ ਤਾਂ ਦੋਨਾਂ ਦੇ ਸਰੀਰ ਦੇ ਵਿੱਚ ਹਰਕਤ ਹੁੰਦੀ ਆ, ਜਾਣੀ ਕਿ ਦੋਨੋਂ ਹੀ ਜਿੰਦਾ ਸੀ। ਪਰ ਬਾਵਜੂਦ ਇਸ ਦੇ ਇਹਨਾਂ ਵੱਲੋਂ ਦੋਨਾਂ ਨੂੰ ਟੋਏ ਦੇ ਵਿੱਚ ਸੁੱਟਿਆ ਜਾਂਦਾ, ਪੈਟਰੋਲ ਛਿੜਕ ਕੇ ਅੱਗ ਲਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਫੜਿਆ ਵੀ ਗਿਆ। ਬਾਅਦ ਦੇ ਵਿੱਚ ਪੁਲਿਸ ਜਾਂਚ ਦੇ ਵਿੱਚ ਕਈ ਹੋਰ ਵੀ ਖੁਲਾਸੇ ਹੋਏ, ਜਿਵੇਂ ਸਦਾਮ ਤੇ ਰੀਆ ਲਿਵ ਇਨ ਦੇ ਵਿੱਚ ਨਹੀਂ ਸੀ ਰਹਿ ਰਹੇ, ਬਲਕਿ ਦੋਨਾਂ ਨੇ 2 ਸਾਲ ਪਹਿਲਾਂ ਵਿਆਹ ਕਰਵਾ ਲਿਆ ਸੀ। ਇਹ ਨਹੀਂ, ਸਦਾਮ ਦਾ ਰੀਆ ਤੋਂ ਪਹਿਲਾਂ ਵੀ ਇੱਕ ਹੋਰ ਔਰਤ ਦੇ ਨਾਲ ਵਿਆਹ ਹੋ ਚੁੱਕਿਆ ਸੀ ਤੇ ਉਸਦੀ ਇੱਕ ਪਤਨੀ ਤੇ ਕੁਝ ਬੱਚੇ ਵੀ ਮੌਜੂਦ ਸੀ। ਤੇ ਸਦਾਮ ਨੂੰ ਇਸੇ ਗੱਲ ਦਾ ਡਰ ਸੀ ਕਿ ਰੀਆ ਉਸਦੇ ਰਿਲੇਸ਼ਨ ਦੇ ਬਾਰੇ ਵਿੱਚ ਉਸਦੀ ਪਤਨੀ ਨੂੰ ਨਾ ਦੱਸ ਦੇ ਤੇ ਜਾਂ ਫਿਰ ਕੋਈ ਤਸਵੀਰਾਂ ਵਗੈਰਾ ਨਾ ਦਿਖਾ ਦੇ ਤੇ ਉਸਦਾ ਉਹ ਘਰ ਵੀ ਟੁੱਟ ਸਕਦਾ। ਤੇ ਇਸੇ ਵਜ੍ਹਾ ਦੇ ਕਾਰਨ ਉਸ ਵੱਲੋਂ ਰੀਆ ਤੇ ਰਮਾ ਨਾਲ ਇਹ ਸਭ ਕੁਝ ਕੀਤਾ ਜਾਂਦਾ ਤੇ ਉਹਨਾਂ ਨੂੰ ਬੀਚ ਤੇ ਲਿਜਾ ਕੇ ਟਿਕਾਣੇ ਲਾ ਦਿੱਤਾ ਜਾਂਦਾ। ਇਸ ਵਕਤ ਸਦਾਮ ਹੈ ਜਿਹੜਾ ਉਹ ਪੁਲਿਸ ਅਰੈਸਟ ਦੇ ਵਿੱਚ ਆ ਤੇ ਨਾਲ ਹੀ ਉਸਦਾ ਦੋਸਤ ਵੀ, ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।